ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਮੂਲਮੰਤਰ ਦੀ ਸ਼ਕਤੀ ਦੇ ਬਾਰੇ। ਜੇਕਰ ਤੁਹਾਨੂੰ ਵੀ ਇਸ ਬਾਰੇ ਜਾਣਕਾਰੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਤੁਸੀਂ ਵੀ ਮੂਲਮੰਤਰ ਦੇ ਜਾਪ ਦੀ ਸ਼ਕਤੀ ਬਾਰੇ ਸੁਣ ਕੇ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ ਕਿ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਅਕਸਰ ਹੀ ਆਖਦੇ ਹੁੰਦੇ ਸੀ, ਵਾਰ-ਵਾਰ ਕਹਿੰਦੇ ਹੁੰਦੇ ਸੀ ਸੰਗਤ ਨੂੰ ਇੱਕ ਹੀ ਗੱਲ ਕਿ ਕੀ ਤੁਹਾਨੂੰ ਪਤਾ ਹੈ ਮੂਲਮੰਤਰ ਦੇ ਜਪਣ ਦੇ ਨਾਲ ਇਨਸਾਨ ਦੀ ਜਿਹੜੀ ਜ਼ਿੰਦਗੀ ਹੈ ਉਹ ਕਿਵੇਂ ਬਦਲ ਜਾਂਦੀ ਹੈ ਤੇ ਮੂਲਮੰਤਰ ਦਾ ਜਾਪ ਜਪਣ ਦੇ ਕਿਹੜੇ-ਕਿਹੜੇ ਫਾਇਦੇ ਹੋ ਜਾਂਦੇ ਹਨ। ਸੋ ਸਾਧ ਸੰਗਤ ਜੀ, ਇਹ ਇਹੀ ਮੰਤਰ ਹੈ ਜਿਹਨੂੰ ਜਦੋਂ ਕੋਈ ਜਪਦਾ ਹੈ, ਜੇ ਕਿਸੇ ਇਨਸਾਨ ਨੇ ਗੁਰਬਾਣੀ ਨਾਲ, ਧਰਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਅੰਦਰੋਂ ਜੁੜਨਾ ਹੈ ਤਾਂ ਉਹਦੇ ਲਈ ਭਾਈ ਇਹ ਮੂਲਮੰਤਰ ਜਪਣਾ ਬੜਾ ਹੀ ਜ਼ਰੂਰੀ ਹੈ, ਕਿਉਂਕਿ ਜਿਹਨੇ ਧਰਮ ਦੀ ਕਮਾਈ ਕਰਨੀ ਹੈ, ਧਰਮ ਦੀ ਕਮਾਈ ਵਿੱਚ ਅੱਗੇ ਜਾਣਾ ਹੈ, ਤੇ ਕਈ ਵਾਰ ਆਪਾਂ ਅਕਸਰ ਹੀ ਆਖ ਦਿੰਦੇ ਹਾਂ ਮੇਰੀ ਮਾੜੀ ਕਿਸਮਤ ਬਾਬਾ ਜੀ, ਕਿ ਜਿਹਨੇ ਭਾਈ ਆਪ ਦੀ ਕਿਸਮਤ ਨੂੰ ਚੰਗਾ ਕਰਨਾ ਹੈ ਉਹ ਫਿਰ ਮੂਲਮੰਤਰ ਦਾ ਜਾਪ ਕਰਕੇ ਨਵੇਂ ਜਨਮ ਦੀ ਸ਼ੁਰੂਆਤ ਉਸਨੂੰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜਿਹੜਾ ਮੂਲਮੰਤਰ ਹੈ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੈ। ਬਾਬਾ ਜੀ ਆਖਦੇ ਹਨ ਕਿ ਸਾਨੂੰ ਦਿੰਦਾ ਵੀ ਨਵੀਂ ਜ਼ਿੰਦਗੀ ਹੈ, ਤੇ ਜੇ ਤੁਸੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਚਾਹੁੰਦੇ ਹੋ, ਆਪਣਾ ਮਾੜਾ ਕਰਮ ਕੋਈ ਕੀਤਾ ਹੋਇਆ, ਮਾੜਾ ਸਮਾਂ ਜ਼ਿੰਦਗੀ 'ਚ ਕੋਈ ਚੱਲ ਰਿਹਾ ਹੈ, ਮਾੜਾ ਵੇਲਾ ਚੱਲ ਰਿਹਾ ਹੈ, ਤਾਂ ਮੂਲਮੰਤਰ ਦੇ ਜਾਪ ਨਾਲ ਜੁੜ ਜਾਓ। ਇਹੀ ਵੇਲਾ ਮਹਾਂਪੁਰਖਾਂ ਨੇ ਵਾਰ-ਵਾਰ ਸੰਗਤਾਂ ਨੂੰ ਬੇਨਤੀ ਕੀਤੀ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਕਿਸੇ ਨੇ ਆਉਣਾ, ਬਾਬਾ ਜੀ ਨੇ ਕਹਿਣਾ ਕਿ ਭਾਈ ਮੂਲਮੰਤਰ ਦਾ ਜਾਪ ਕਰਿਆ ਕਰ। ਉਹਨੇ ਕਹਿਣਾ ਕਿ ਕਦੋਂ ਕਰਿਆ ਕਰੀਏ? ਮਹਾਂਪੁਰਖਾਂ ਨੇ ਕਹਿਣਾ ਭਾਈ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਜਪੋਗੇ ਤਾਂ ਉਸ ਤੋਂ ਜ਼ਿਆਦਾ ਫਲ ਤੁਹਾਨੂੰ ਮਿਲ ਜਾਵੇਗਾ। ਬਾਕੀ ਤਾਂ ਤੁਸੀਂ ਕਿਸੇ ਵੇਲੇ ਵੀ ਜਪ ਸਕਦੇ ਹੋ, ਕੋਈ ਸ਼ੰਕਾ ਨਹੀਂ ਕਰਨਾ। ਮਹਾਂਪੁਰਖ ਜੀ ਆਖਦੇ ਹਨ ਕਿ ਭਾਈ ਜੇ ਕਿਸੇ ਨੇ ਅਰਦਾਸ ਕਰਵਾਉਣੀ ਹੈ, ਕਿਸੇ ਕੰਮ ਵਿੱਚ ਕੋਈ ਵਿਘਨ ਪਿਆ ਹੋਇਆ ਹੈ ਤਾਂ ਮੂਲਮੰਤਰ ਦਾ ਜਾਪ ਕਰੋ। ਜੇ ਕਿਸੇ ਨੇ ਪੁੱਛਣਾ ਬਾਬਾ ਜੀ ਕਿੰਨੇ ਘੰਟੇ ਜਾਪ ਕਰੀਏ, ਮਹਾਂਪੁਰਖਾਂ ਨੇ ਕਹਿਣਾ ਢਾਈ ਘੰਟੇ ਮੂਲਮੰਤਰ ਦਾ ਜਾਪ ਕਰ ਲਓ। ਇੱਕ ਵਾਰ ਬਾਬਾ ਜੀ ਨੂੰ ਕਿਸੇ ਨੇ ਪੁੱਛਿਆ ਕਿ ਢਾਈ ਘੰਟੇ ਹੀ ਬਾਬਾ ਜੀ ਤੁਸੀਂ ਦੱਸਦੇ ਹੋ, ਇਹਦਾ ਕੀ ਕਾਰਨ ਹੈ?
ਬਾਬਾ ਜੀ ਕਹਿੰਦੇ ਕਿ ਵੇਖੋ ਭਾਈ, ਅਸਲ ਵਿੱਚ ਗੱਲ ਇਹ ਹੈ ਕਿ ਜਿਵੇਂ ਦਸਵੇਂ ਪਾਤਸ਼ਾਹ ਜੀ ਨੇ ਆਖਿਆ ਹੈ, ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢਣਾ ਚਾਹੀਦਾ ਹੈ, ਦਸਵੰਧ ਕੱਢਣਾ ਚਾਹੀਦਾ ਹੈ। ਇੱਦਾਂ ਹੀ ਜਿਹੜਾ ਇਨਸਾਨ ਹੈ ਉਹਦੀ ਜ਼ਿੰਦਗੀ ਵਿੱਚ ਉਹਨੂੰ ਜਿਹੜੇ ਚੌਵੀ ਘੰਟੇ ਮਿਲਦੇ ਹਨ, ਉਹਦਾ ਦਸਵਾਂ ਹਿੱਸਾ ਜਿਹੜਾ ਦਿਨ ਹੈ, ਆਪਾਂ ਵੇਖੀਏ ਤਾਂ ਹਿਸਾਬ ਕਰਕੇ ਵੇਖੀਏ ਤਾਂ ਢਾਈ ਘੰਟੇ ਹੀ ਬਣਦਾ ਹੈ। ਮਹਾਂਪੁਰਖ ਆਖਦੇ ਹੁੰਦੇ ਹਨ ਕਿ ਜਿਹੜੇ ਢਾਈ ਘੰਟੇ ਇਸ ਤਰ੍ਹਾਂ ਜਾਪ ਕਰਨ ਲੱਗ ਜਾਂਦੇ ਹਨ, ਮੂਲ ਮੰਤਰ ਦੀ ਆਦਤ ਉਹਨਾਂ ਦੀ ਬਣ ਜਾਂਦੀ ਹੈ, ਬੰਦੇ ਦੀ ਹੌਲੀ ਹੌਲੀ ਪੱਕ ਜਾਂਦੀ ਹੈ ਤੇ ਫਿਰ ਹੌਲੀ ਹੌਲੀ ਜੀਵਨ ਵਿੱਚ ਇੰਨਾ ਬਦਲਾਵ ਆ ਜਾਂਦਾ ਹੈ, ਢਾਈ ਘੰਟੇ ਜੀ ਕਹਿਣ ਮਾਤਰ ਹੀ ਫਿਰ ਰਹਿ ਜਾਂਦੇ ਹਨ। ਇਸ ਤੋਂ ਵੀ ਵੱਧ ਬੰਦੇ ਨੂੰ ਜਦੋਂ ਰਸ ਆਉਣਾ ਸ਼ੁਰੂ ਹੋ ਜਾਂਦਾ ਹੈ, ਉਹ ਨੇਮ ਨਾਲ ਜਪਣ ਲੱਗ ਜਾਂਦਾ ਹੈ, ਉਸ ਦਾ ਪ੍ਰੇਮ ਬਣ ਜਾਂਦਾ ਹੈ। ਪਹਿਲਾਂ ਪਹਿਲਾਂ ਆਦਤ ਇਵੇਂ ਹੀ ਪਕਾਉਣੀ ਪੈਂਦੀ ਹੈ, ਕਿਉਂਕਿ ਸਤਿਗੁਰ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਇਹ ਗੁਰੂ ਸਾਹਿਬ ਜੀ ਦੇ ਜਿਹੜੇ ਸ਼ਬਦ ਹਨ, ਇਹ ਕਰੋੜਾਂ ਜਨਮਾਂ ਦੇ ਪਾਪ ਜਿਹੜੇ ਸਾਡੇ ਨਾਸ਼ ਕਰ ਦਿੰਦੇ ਹਨ, ਉਹ ਵੀ ਕਿਵੇਂ ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ। ਜਿਵੇਂ ਬਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ ਹੈ, ਇੱਦਾਂ ਹੀ ਗੁਰਮੰਤਰ ਵਾਹਿਗੁਰੂ ਮੂਲ ਮੰਤਰ ਦਾ ਜਪਿਆ ਹੋਇਆ ਪਾਠ ਇਉਂ ਹੀ ਸਾਡੇ ਕੀਤੇ ਹੋਏ ਪਾਪਾਂ ਨੂੰ ਖਾ ਜਾਂਦਾ ਹੈ। ਸਾਧ ਸੰਗਤ ਜੀ, ਸੋ ਮਹਾਂਪੁਰਖ ਜਿਹੜੀ ਵਿਧੀ ਦੱਸਦੇ ਹੁੰਦੇ ਹਨ, ਉਹਨੂੰ ਸਮਝਣ ਦੀ ਲੋੜ ਹੈ ਸਾਨੂੰ, ਕਿਉਂਕਿ ਮਹਾਂਪੁਰਖ ਜੀ ਆਖਦੇ ਸਨ, ਇਹ ਮੂਲ ਮੰਤਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਆਪ ਨਿਰੰਕਾਰ ਦੁਨੀਆ ਨੂੰ ਤਾਰਨ ਵਾਸਤੇ, ਕਲਯੁਗੀ ਲੋਕਾਂ ਨੂੰ ਤਾਰਨ ਵਾਸਤੇ ਜਿਨ੍ਹਾਂ ਨੇ ਇੱਥੇ ਅਵਤਾਰ ਧਾਰਨ ਕੀਤਾ, ਮਹਾਰਾਜ ਨੇ ਉਹਨਾਂ ਦਾ ਦਿੱਤਾ ਹੋਇਆ ਮੰਤਰ ਰਾਹ। ਸੋ ਮੂਲ ਮੰਤਰ ਜਿੱਥੇ ਪਿਛਲੇ ਜਨਮਾਂ ਦੇ ਕੀਤੇ ਹੋਏ ਪਾਪਾਂ ਨੂੰ ਨਾਸ਼ ਕਰਦਾ ਹੈ, ਅੱਗੇ ਵਾਸਤੇ ਵੀ ਸਾਨੂੰ ਰਸਤਾ ਦਿਖਾਉਂਦਾ ਹੈ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰਮੁਖ ਭਾਗੀ ਪਾਇਆ। ਸੋ ਤੁਹਾਡੇ ਕਰੋੜਾਂ ਜਿਹੜੇ ਪਾਪ ਹਨ, ਉਹਨਾਂ ਨੂੰ ਨਾਸ਼ ਕਰ ਦੇਵੇਗਾ। ਬਾਬਾ ਜੀ ਆਖਦੇ ਹਨ ਕਿ ਸਤਿਗੁਰ ਜੀ ਦੇ ਅੱਗੇ ਰਾਹ ਦਿਖਾਉਣ ਵਾਲੇ ਮੰਤਰ ਹਨ। ਇਹ ਧਰਮ ਦੀ ਤੁਹਾਡੇ ਅੰਦਰ ਜਿਹੜਾ ਧਰਮ ਹੈ, ਜਿਹੜਾ ਆਪਣੇ ਅੰਦਰ ਧਰਮ ਹੁੰਦਾ ਹੈ, ਸਰੀਰ ਹੁੰਦਾ ਹੈ, ਉਹਨੂੰ ਵੀ ਪਵਿੱਤਰ ਕਰਨਾ ਹੈ। ਉਹ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨਾ ਹੈ। ਉਹ ਆਤਮਾ ਫਿਰ ਕਿਵੇਂ ਜੁੜੇਗੀ? ਗੁਰੂ ਦੇ ਸ਼ਬਦ ਦੇ ਰਾਹੀਂ ਜੁੜੇਗੀ। ਬਾਬਾ ਜੀ ਕਹਿੰਦੇ ਸੀ ਕਿ ਮੂਲ ਮੰਤਰ ਜੀ ਦੀ ਅਪਾਰ ਕਿਰਪਾ, ਮੂਲ ਮੰਤਰ ਨਾਲ ਜੇਕਰ ਜੁੜ ਜਾਓਗੇ ਤਾਂ ਪਤਾ ਨਹੀਂ ਤੁਹਾਡੇ ਤੇ ਕਿੰਨੀ ਕਿਰਪਾ ਹੋ ਜਾਵੇਗੀ। ਗੁਰਬਾਣੀ ਵਿੱਚ ਅਸੀਂ ਅਕਸਰ ਪੜ੍ਹਦੇ ਹਾਂ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜ਼ਿਕਰ ਕਰਦੇ ਹਨ, ਔਖਦ ਮੰਤਰ ਮੂਲ ਮਨ ਏਕੇ, ਜੇਕਰ ਦ੍ਰਿੜ ਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰੀ ਲੀਜੈ ਰੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਹੇ ਇਨਸਾਨ, ਜੇ ਤੂੰ ਆਪਣੇ ਦਿਲ ਨੂੰ ਸੁਆਮੀ ਨਾਲ ਪੱਕੀ ਤਰ੍ਹਾਂ ਜੋੜ ਲਵੇਂ ਤਾਂ ਤੂੰ ਜਾਣ ਲਵੇਂਗਾ ਕਿ ਕੇਵਲ ਉਹੀ ਹਰ ਰੋਗ ਦੀ ਦਵਾਈ, ਜਾਦੂ ਟੂਣਾ ਤੇ ਜੜੀ ਬੂਟੀ ਬਣ ਜਾਵੇਗਾ।
ਉਹਦਾ ਜਿਹੜਾ ਨਾਮ ਹੈ, ਉਹਦਾ ਜਿਹੜਾ ਮੰਤਰ ਹੈ, ਜੇ ਤੂੰ ਮੂਲ ਮੰਤਰ ਜਪ ਲਵੇਂਗਾ ਤੈਨੂੰ ਯਕੀਨ ਆ ਜਾਵੇਗਾ, ਇਹਦੇ ਨਾਲ ਹੀ ਤੇਰੇ ਰੋਗ ਫਿਰ ਕੱਟੇ ਜਾਣਗੇ। ਪਰਮਾਤਮਾ ਦਾ ਨਾਮ ਹੀ ਅਸਲ ਦਵਾਈ ਹੈ, ਮਨ ਨੂੰ ਵਸ ਕਰਨ ਵਾਲਾ ਹੈ। ਸਭ ਤੋਂ ਵਧੀਆ ਮੰਤਰ ਕਿਹੜਾ ਹੈ? ਪਰਮਾਤਮਾ ਦਾ ਨਾਮ ਹੀ ਹੈ। ਸੋ ਇਸ ਤਰ੍ਹਾਂ ਇਹ ਚੀਜ਼ਾਂ ਨੂੰ ਸਿੱਖਣ ਦੀ ਸਾਨੂੰ ਲੋੜ ਹੈ। ਮਹਾਂਪੁਰਖ ਜੀ ਆਖਦੇ ਹਨ ਜੀ ਸਾਨੂੰ ਲੋੜ ਹੈ ਮੂਲ ਮੰਤਰ ਦੇ ਜਾਪ ਕਰਨ ਦੀ, ਉਸ ਦੇ ਨਾਲ ਬੜੇ ਹੀ ਚਮਤਕਾਰ ਹੁੰਦੇ ਹਨ। ਉਹਨਾਂ ਇਨਸਾਨਾਂ ਦੀ ਫਿਰ ਜ਼ਿੰਦਗੀ ਬਦਲ ਜਾਂਦੀ ਹੈ। ਕਈਆਂ ਦੇ ਘਰ ਵਿੱਚ ਸ਼ਰਾਬ ਵਗੈਰਾ ਦਾ ਨਸ਼ਾ ਹੈ, ਕਈਆਂ ਦੇ ਘਰ ਵਿੱਚ ਕਲੇਸ਼ ਤੇ ਲੜਾਈ ਝਗੜਾ ਹੈ, ਬਰਕਤ ਨਹੀਂ ਰਹਿੰਦੀ, ਉਹ ਸਭ ਕੁਝ ਠੀਕ ਹੋ ਜਾਵੇਗਾ। ਮਹਾਂਪੁਰਖ ਤਾਂ ਇਸ ਤਰ੍ਹਾਂ ਵੀ ਆਖਦੇ ਹੁੰਦੇ ਸੀ ਕਿ ਭਾਈ ਦਿਨ ਦੀ ਸ਼ੁਰੂਆਤ ਵੀ ਮੂਲ ਮੰਤਰ ਦੇ ਜਾਪ ਤੋਂ ਸਿੱਖ ਦੀ ਹੋਣੀ ਚਾਹੀਦੀ ਹੈ। ਕਿਤੇ ਵੀ ਜਾਣਾ ਤੁਸੀਂ ਸਫ਼ਰ ਦੇ ਵਿੱਚ ਮੂਲ ਮੰਤਰ ਦਾ ਜਾਪ ਕਰਕੇ ਚਲੇ ਜਾਓ, ਵੇਖੋ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਹੀ ਫਰਕ ਨਜ਼ਰ ਆਵੇਗਾ। ਮਹਾਂਪੁਰਖਾਂ ਦੇ ਸਮੇਂ ਦੇ ਵਿੱਚ ਅਭਿਆਸੀ ਬਹੁਤ ਲੋਕ ਹੁੰਦੇ ਸਨ, ਅੱਜ ਵੀ ਹੈਗੇ ਹਨ। ਕਈ ਜਿਨ ਹਰ ਪਾਇਓ ਤਿਨੈ ਛਪਾਇਓ, ਇਸ ਤਰ੍ਹਾਂ ਦਾ ਸੁਭਾਅ ਹੈ। ਜਿਵੇਂ ਸਾਧ ਸੰਗਤ ਜੀ ਬਹੁਤ ਸਾਰੇ ਮਹਾਂਪੁਰਖਾਂ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਅਤੇ ਮਹਾਂਪੁਰਖ ਹਰਖੋਵਾਲ ਵਾਲੇ, ਇਸ ਤਰ੍ਹਾਂ ਮਹਾਂਪੁਰਖ ਸੰਤ ਬਾਬਾ ਜਵਾਲਾ ਜੀ ਬੜੇ ਹੀ ਮਹਾਂਪੁਰਖ ਹੋਏ ਹਨ। ਧੰਨ ਧੰਨ ਬਾਬਾ ਨੰਦ ਸਿੰਘ ਜੀ। ਤੇ ਇਸ ਸਿੱਖ ਇਤਿਹਾਸ ਨੂੰ ਪੜ੍ਹੋ ਤਾਂ ਇਤਿਹਾਸ ਨੇ ਜਿੰਨੇ ਵੀ ਸ਼ਹੀਦ ਸਿੱਖ ਹੋਏ ਹਨ, ਸ਼ਹੀਦ ਸਿੰਘ ਹੋਏ ਹਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ। ਸਾਧ ਸੰਗਤ ਜੀ ਇਹਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਹੀ ਮੂਲ ਮੰਤਰ ਦੇ ਪਾਠ ਤੋਂ ਕੀਤੀ ਹੈ। ਕਿੱਡੀ ਵੱਡੀ ਇਹਨਾਂ ਨੂੰ ਦਾਤ ਪ੍ਰਾਪਤ ਹੋ ਗਈ। ਅੱਜ ਸੰਸਾਰ ਤੇ ਉਹਨਾਂ ਦੇ ਦਿਹਾੜੇ ਮਨਾਏ ਜਾਂਦੇ ਹਨ, ਉਹਨਾਂ ਦਾ ਨਾਮ ਅਰਦਾਸਾਂ ਵਿੱਚ ਲਿਆ ਜਾਂਦਾ ਹੈ। ਮਹਾਂਪੁਰਖਾਂ ਨੇ ਕਿੰਨੀ ਸੰਗਤ ਨੂੰ ਮੂਲ ਮੰਤਰ ਦੇ ਆਧਾਰ ਤੇ ਜੋੜਿਆ ਹੈ। ਜਿਹੜੇ ਅਭਿਆਸ ਕਰਨਗੇ, ਨੇਮ ਕਰਨਗੇ, ਗੁਰਬਾਣੀ ਪੜ੍ਹਨਗੇ, ਕਿਹਾ ਜਾਂਦਾ ਸੀ ਕਿ ਉਹਨਾਂ ਦਾ ਹੀ ਬਚਾਅ ਹੋਵੇਗਾ। ਜੋ ਅੱਜ ਦਾ ਇਹ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ, ਇਹਦੇ ਵਿੱਚ ਬਚਿਆ ਕਿਵੇਂ ਜਾ ਸਕਦਾ ਹੈ? ਕਿਵੇਂ ਸਭ ਕੁਝ ਆਸੇ-ਪਾਸੇ ਘਟ ਰਿਹਾ ਹੈ, ਘਟਨਾਵਾਂ, ਕੁਝ ਚੀਜ਼ਾਂ ਜਿਹੜੀਆਂ ਅਸੀਂ ਆਮ ਹੀ ਕਹਿ ਦਿੰਦੇ ਹਾਂ, ਬਾਹਰੀ ਪਰਿਸਥਿਤੀਆਂ ਹਨ, ਉਹਨਾਂ ਨੂੰ ਆਪਾਂ ਠੀਕ ਨਹੀਂ ਕਰ ਸਕਦੇ। ਤੇ ਭਾਈ ਜੇਕਰ ਤੁਸੀਂ ਨਾਮ ਜਪੋਗੇ ਤਾਂ ਅੰਦਰ ਵੀ ਠੀਕ ਹੋ ਜਾਵੇਗਾ ਤੇ ਬਾਹਰ ਵੀ ਸਭ ਕੁਝ ਠੀਕ ਹੋ ਜਾਣਾ ਹੈ। ਬਾਕੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਮਹਾਰਾਜ ਆਖਦੇ ਹਨ ਕਿ ਭਾਈ ਉੱਠਣ ਲੱਗਿਆਂ ਪਹਿਲਾਂ ਮੂਲ ਮੰਤਰ ਦੀ ਕਮਾਈ ਕਰ ਲੈ। ਸਾਧ ਸੰਗਤ ਜੀ ਆਪ ਕਰਕੇ ਵੇਖ ਲਿਓ, ਪਹਿਲਾਂ ਮੂਲ ਮੰਤਰ ਦਾ ਜਾਪ ਕਰਕੇ ਉੱਠ ਕੇ ਬੈਠ ਜਾਓ। ਇਹ ਇਸ਼ਨਾਨ ਦੇ ਵੀ ਕਈ ਵਾਰੀ ਆਪਾਂ ਇਸ਼ਨਾਨ ਦਾ ਬਹਾਨਾ ਮਾਰਦੇ ਹਾਂ, ਉੱਠਣਾ ਪਊਗਾ, ਠੰਡ ਲੱਗੂਗੀ ਜਾਂ ਇਸ ਤਰ੍ਹਾਂ ਜਾਂ ਗਰਮੀ ਜਾਂ ਆਲਸ ਪੈ ਜਾਂਦਾ ਹੈ। ਮਹਾਰਾਜ ਆਖਦੇ ਹਨ ਕਿ ਭਾਈ ਉੱਠ ਕੇ ਬਹਿ ਜਾਓ, ਮੂਲ ਮੰਤਰ ਦਾ ਅਭਿਆਸ ਕਰੋ, ਮੂਲ ਮੰਤਰ ਤੋਂ ਬਾਅਦ ਗੁਰ ਮੰਤਰ ਦਾ ਜਾਪ ਕਰੋ।
ਵਾਹਿਗੁਰੂ ਵਾਹਿਗੁਰੂ ਜਪੋ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਜਦੋਂ ਤੁਸੀਂ ਅਭਿਆਸ ਕਰਨਾ ਸ਼ੁਰੂ ਕਰ ਦਿਓਗੇ ਗੁਰਮੰਤਰ ਦਾ, ਫਿਰ ਭਾਵੇਂ ਇਸ਼ਨਾਨ ਕਰਕੇ ਬਾਣੀ ਪੜ੍ਹੋਗੇ, ਜਿਹੜੇ ਹੁਣ ਤੱਕ ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਕਮਾਈ ਕੀਤੀ ਹੈ, ਜਿਨ੍ਹਾਂ ਦਾ ਨਾਮ ਧਨ ਇਕੱਠਾ ਕੀਤਾ ਹੈ, ਉਹਨਾਂ ਨੇ ਮੂਲ ਮੰਤਰ ਤੋਂ ਹੀ ਸ਼ੁਰੂਆਤ ਕੀਤੀ ਹੈ। ਕਈ ਵਾਰੀ ਆਪਾਂ ਉੱਠਦਿਆਂ ਉੱਠਦਿਆਂ ਦੇਰ ਕਰ ਦਿੰਦੇ ਹਾਂ, ਆਲਸ ਪੈ ਜਾਂਦਾ ਹੈ। ਕਈ ਵਾਰੀ ਅਸੀਂ ਸਿੱਧਾ ਹੀ ਵਾਹਿਗੁਰੂ ਗੁਰਮੰਤਰ ਜਪ ਲੈਂਦੇ ਹਾਂ, ਪਰ ਜੇਕਰ ਮਹਾਂਪੁਰਖ ਦੱਸਦੇ ਹੁੰਦੇ ਸੀ ਕਿ ਆਪਾਂ ਮੂਲ ਮੰਤਰ ਪਹਿਲਾਂ ਕਰੀਏ, ਫਿਰ ਗੁਰਮੰਤਰ ਦਾ ਜਪ ਕਰੀਏ, ਗੁਰਬਾਣੀ ਪੜ੍ਹੀਏ, ਤੇ ਭਾਈ ਗੁਰਦਾਸ ਜੀ ਵੀ ਕਹਿੰਦੇ ਸਨ ਇਸ ਬਾਣੀ ਦੀ ਸਮਝ ਸਮਝ ਲੈਣੀ ਚਾਹੀਦੀ ਹੈ। ਇਨਸਾਨ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਗੁਰਮੰਤਰ ਦੀ, ਮੂਲ ਮੰਤਰ ਦੀ ਕਮਾਈ ਕਰੇ, ਇਤਨੀ ਕਮਾਈ ਹੈ ਜੀ ਕਿ ਤੁਹਾਨੂੰ ਗੁਰਬਾਣੀ ਦੇ ਅਰਥ ਪੁੱਛਣ ਦੀ ਲੋੜ ਹੀ ਨਹੀਂ ਪੈਣੀ। ਗੁਰਬਾਣੀ ਦੇ ਸ਼ਬਦਾਂ ਦੇ ਅਰਥ ਆਪਣੇ ਆਪ ਹੀ ਤੁਹਾਡੇ ਦਿਲ ਵਿੱਚ ਆ ਜਾਣੇ ਹਨ। ਇੰਨੀ ਜ਼ਿਆਦਾ ਮੂਲ ਮੰਤਰ ਦੇ ਵਿੱਚ ਸ਼ਕਤੀ ਹੈ। ਸਹਿਜੇ ਸਹਿਜੇ ਬਾਣੀ ਦੀ ਸ਼ਬਦ ਦੀ ਤੁਕ ਚੱਲੇਗੀ ਤੁਹਾਡੇ ਦਿਮਾਗ ਵਿੱਚ, ਤੁਹਾਡੀ ਰਸਨਾ ਤੇ ਇਸ ਜਾਪ ਨੂੰ ਆਉਣ ਲੱਗਿਆਂ ਕੋਈ ਜ਼ਿਆਦਾ ਚਿਰ ਨਹੀਂ ਲੱਗੇਗਾ। ਬਹੁਤ ਵੱਡੀ ਦਾਤ ਹੈ ਜੀ। ਸੋ ਸਾਧ ਸੰਗਤ ਜੀ, ਜਿੰਨੇ ਵੀ ਮਹਾਂਪੁਰਖ ਹੋਏ ਹਨ, ਉਹਨਾਂ ਨੇ ਵਾਰ-ਵਾਰ ਇਹ ਗੱਲ ਆਖੀ ਹੈ ਜੀ ਕਿ ਮੂਲ ਮੰਤਰ ਦਾ ਅਭਿਆਸ ਕਰੋ, ਜਾਪ ਕਰੋ, ਢਾਈ ਘੰਟੇ ਜਾਪ ਕਰੋ। ਕਰਨਾ ਕੋਈ ਔਖਾ ਨਹੀਂ ਹੈ। ਜਿਸ ਦਿਨ ਢਾਈ ਘੰਟੇ ਹੋਣ ਲੱਗ ਗਏ, ਉਸ ਦਿਨ ਭਾਈ ਤੁਸੀਂ ਸਮਝ ਲਿਓ ਕਿ ਕਿਰਪਾ ਵੀ ਹੋ ਗਈ ਮਹਾਰਾਜ ਦੀ। ਪਹਿਲਾਂ ਹੌਲੀ-ਹੌਲੀ ਆਪਣੀ ਆਦਤ ਬਣਾਓ। ਬਾਬਾ ਜੀ ਕਹਿ ਦਿੰਦੇ ਸੀ ਕਿ ਭਾਈ ਚਾਲੀ ਦਿਨ ਹੀ ਪਹਿਲਾਂ ਕਰ ਲਓ। ਬਾਬਾ ਅਜੀਤ ਸਿੰਘ ਜੀ ਕਹਿੰਦੇ ਰਹੇ ਹਨ ਕਈਆਂ ਨੂੰ, ਉਹਨਾਂ ਨੇ ਕਹਿਣਾ ਭਾਈ ਪੰਜਾਹ ਦਿਨ ਕਰ ਲਓ। ਬੰਦੇ ਨੂੰ ਉਹਦੇ ਅੰਦਰ ਨੂੰ ਵੇਖ ਕੇ ਬਾਬਾ ਜੀ ਬਚਨ ਕਰਦੇ ਸੀ, ਚਾਲੀ ਦਿਨ ਲਗਾਤਾਰ ਭਾਈ ਗੁਰਦੁਆਰਾ ਸਾਹਿਬ ਆਓ। ਬਾਬਾ ਜੀ ਆਦਤ ਪਕਾਉਂਦੇ ਹੁੰਦੇ ਸੀ। ਹੌਲੀ ਹੌਲੀ ਫਿਰ ਬੰਦੇ ਦੀ ਆਦਤ ਪੱਕ ਜਾਂਦੀ ਸੀ, ਫਿਰ ਉਹਦਾ ਆਪੇ ਹੀ ਸੁਭਾਅ ਬਣ ਜਾਂਦਾ ਸੀ। ਖੇਡ ਬੜੀ ਨਿਆਰੀ ਹੈ ਸਾਧ ਸੰਗਤ ਜੀ। ਜ਼ਿੰਦਗੀ ਵਿੱਚ ਜਿਹੜਾ ਵੀ ਬਦਲਾਵ ਆਉਂਦਾ ਹੈ, ਕਈ ਵਾਰੀ ਐਸੇ ਹੀ ਮਹਾਂਪੁਰਖ ਜ਼ਿੰਦਗੀ ਵਿੱਚ ਮਿਲ ਜਾਂਦੇ ਹਨ। ਇਹ ਸਿੱਧੇ ਢਾਈ ਘੰਟੇ ਤੋਂ ਤਾਂ ਨਹੀਂ ਸ਼ੁਰੂਆਤ ਹੋ ਸਕਦੀ। ਤੁਸੀਂ ਦਸ ਪੰਦਰਾਂ ਮਿੰਟ ਤੋਂ ਹੀ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿਓ। ਮੂਲ ਮੰਤਰ, ਗੁਰ ਮੰਤਰ ਨੂੰ ਥੋੜ੍ਹਾ ਥੋੜ੍ਹਾ ਸਮਾਂ ਦੇਣਾ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਜਿਹੜੀ ਆ ਕੀਰਤਨ ਸੁਣਦੀ ਹੈ ਸੰਗਤ, ਕਥਾ ਵੀ ਸੁਣਦੀ ਹੈ, ਬਾਣੀ ਵੀ ਪੜ੍ਹਦੇ ਹਨ, ਉਹ ਬੜੀਆਂ ਹੀ ਚੰਗੀਆਂ ਰੂਹਾਂ ਹੁੰਦੀਆਂ ਹਨ, ਬੰਦਗੀ ਵਾਲੀਆਂ ਹੁੰਦੀਆਂ ਹਨ। ਪਰ ਸਾਧ ਸੰਗਤ ਜੀ, ਮੂਲ ਮੰਤਰ ਦਾ ਅਭਿਆਸ ਕਰਨਾ, ਬਾਬਾ ਜੀ ਆਖਦੇ ਹਨ ਕਿ ਕਥਾ ਵੀ ਚੰਗੀ, ਰੱਬ ਦੀ ਗੱਲ ਵੀ ਸੁਣਾਉਂਦੀ ਹੈ, ਕੀਰਤਨ ਵੀ ਨਿਰਮੋਲਕ ਹੀਰਾ ਹੈ, ਪਰ ਮੂਲ ਮੰਤਰ ਜਿਹੜਾ ਹੈ ਇਹਦਾ ਅਭਿਆਸ ਸਾਡੇ ਕੋਲੋਂ ਜੇਕਰ ਹੋਵੇਗਾ ਤਾਂ ਮਹਾਰਾਜ ਜੀ ਆਖਦੇ ਹਨ ਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜੜਾ ਹੈ, ਜੜ੍ਹ ਨਾਲ ਜੁੜਨਾ ਬੜਾ ਜ਼ਰੂਰੀ ਹੈ। ਸੋ ਜਿਨ੍ਹਾਂ ਨੇ ਮੂਲ ਮੰਤਰ ਜਪਿਆ ਹੈ, ਅੱਜ ਅਸੀਂ ਉਹਨਾਂ ਦੇ ਦਿਹਾੜੇ ਮਨਾਉਂਦੇ ਹਾਂ। ਤੇ ਬਾਕੀ ਇਹ ਮੂਲ ਮੰਤਰ ਵਿੱਚ ਜਿਹੜੇ ਗੁਣ ਹਨ, ਇਹ ਰੱਬ ਦੇ ਗੁਣ ਹਨ। ਉਹ ਨਿਰਭਉ ਹੈ, ਨਿਰਵੈਰ ਹੈ। ਜਿਹੜੇ ਵੀ ਇਹ ਜਪਦੇ ਹਨ, ਉਹਨਾਂ ਦੇ ਰੱਬੀ ਗੁਣ ਫਿਰ ਪੈਦਾ ਹੋ ਜਾਂਦੇ ਹਨ। ਉਹਨਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਹੈ, ਦਇਆ ਉਹਨਾਂ ਦੇ ਅੰਦਰ ਪੈਦਾ ਹੋ ਜਾਂਦੀ ਹੈ। ਤੋ ਨਾਲ ਨਾਲ ਤੁਸੀਂ ਕੀ ਕਰਨਾ ਹੈ ਜੀ? ਮੂਲ ਮੰਤਰ ਦਾ ਜਾਪ ਕਰਦਿਆਂ ਕਰਦਿਆਂ ਤੁਸੀਂ ਕੀ ਕਰਨਾ ਹੈ? ਨਾਲ ਕਿਸੇ ਲੋੜਵੰਦ ਦੀ ਸਹਾਇਤਾ ਕਰ ਦੇਣੀ ਹੈ। ਕਿਸੇ ਗਰੀਬ ਦੇ ਘਰ ਵਿੱਚ ਜੇਕਰ ਕਿਸੇ ਵੀ ਚੀਜ਼ ਦੀ ਕਮੀ ਹੈ, ਉਸਦੇ ਘਰ ਵਿੱਚ ਉਸਨੂੰ ਉਹ ਚੀਜ਼ ਲੈ ਦਿਓ। ਕਿਸੇ ਦੇ ਬੱਚੇ ਦੀ ਪੜ੍ਹਾਈ ਦਾ ਖਰਚਾ ਚੁੱਕ ਲਓ, ਕਿਸੇ ਨੂੰ ਕਿਤਾਬਾਂ ਲੈ ਦਿਓ, ਕਿਸੇ ਨੂੰ ਬੈਗ ਲੈ ਦਿਓ, ਤੇ ਜਿਸ ਦੇ ਘਰ ਵਿੱਚ ਰੋਟੀ ਨਹੀਂ ਪੱਕਦੀ ਉਸਨੂੰ ਰੋਟੀ ਦਾ ਰਾਸ਼ਨ ਲੈ ਦਿਓ। ਸੋ ਸਾਧ ਸੰਗਤ ਜੀ, ਜਿਸ ਤਰੀਕੇ ਦੇ ਨਾਲ ਅਸੀਂ ਛੋਟੇ-ਛੋਟੇ ਕਰਮ ਕਮਾਵਾਂਗੇ, ਪਰਮਾਤਮਾ ਜੀ ਦੀ ਕਿਰਪਾ ਹੋਣੀ ਸਾਡੇ ਤੇ ਫਿਰ ਲਾਜ਼ਮੀ ਹੋ ਜਾਵੇਗੀ। ਸਾਧ ਸੰਗਤ ਜੀ, ਮੂਲ ਮੰਤਰ ਦੇ ਵਿੱਚ ਸ਼ਕਤੀ ਬਹੁਤ ਜ਼ਿਆਦਾ ਹੈ। ਤੁਸੀਂ ਚਾਲੀ ਦਿਨ ਇਸ ਦਾ ਜਾਪ ਕਰਕੇ ਵੇਖ ਲਓ, ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਤੁਹਾਡੇ ਘਰ ਦੇ ਵਿੱਚ ਕਿਵੇਂ ਖੁਸ਼ਹਾਲੀ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।